ਗੁਰਦਾਸਪੁਰ ਚ ਡੇਂਗੂ ਦਾ ਪ੍ਰਕੋਪ ਲਗਾਤਾਰ ਵੱਧਦਾ ਜਾ ਰਿਹਾ ਹੈ ਅੱਜ ਫੇਰ ਡੇਂਗੂ ਕਾਰਨ 25 ਸਾਲਾਂ ਦੇ ਨੌਜਵਾਨ ਇੰਦਰਜੀਤ ਸਿੰਘ ਉਰਫ ਇੰਦੂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਬਾਡ ਨੰਬਰ 16 ਮੁਹੱਲਾ ਨੰਗਲ ਕੋਟਲੀ ਚ ਪੈਂਦੀ ਗੁਰਦੁਆਰਾ ਸਾਹਿਬ ਵਾਲੀ ਗਲੀ ਦਾ ਰਹਿਣ ਵਾਲਾ ਸੀ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਬਹੁਤ ਹੀ ਜ਼ਿਆਦਾ ਮਿਹਨਤੀ ਸੀ ਤੇ ਗਰੀਬ ਪਰਿਵਾਰ ਨਾਲ ਸੰਬੰਧਿਤ ਹੋਣ ਕਾਰਨ ਆਪਣੇ ਪਰਿਵਾਰ ਦੀ ਆਰਥਿਕ ਹਾਲਤ ਸੁਧਾਰਨ ਲਈ ਆਈ ਗਿਆ ਸੀ ਤੇ ਕੁਝ ਸਮੇਂ ਪਹਿਲਾਂ ਹੀ ਦਵਾਈ ਤੋਂ ਵਾਪਸ ਆਇਆ ਸੀ ਇਲਾਕੇ ਚ ਇਸ ਜਵਾਨ ਮੌਤ ਕਾਰਨ ਮੋਹੱਲਾ ਰਿਵਾਸੀਆਂ ਚ ਕਾਫੀ ਰੋਸ ਹੈ ਲੋਕਾਂ ਦਾ ਕਹਿਣਾ ਹੈ ਕਿ ਮੋਹੱਲਾ ਰਾਜਨੀਤਿਕ ਖਹੀ ਬਾਜ਼ੀ ਦਾ ਸ਼ਿਕਾਰ ਹੋ ਰਿਹਾ ਹੈ ਸ਼ਹਿਰ ਚ ਤੇਜ਼ੀ ਨਾਲ ਡੇਂਗੂ ਫੈਲਣ ਦੇ ਬਾਵਜੂਦ ਵੀ ਮੋਹੱਲੇ ਚ ਅਜ ਤੱਕ ਨਾ ਤਾਂ ਫੋਗਿੰਗ ਹੋਈ ਹੈ ਤੇ ਨਾ ਹੀ ਸਪਰੇ ਜੇ ਕੋਈ ਸਪਰੇ ਜਾਂ ਫੋਗਿੰਗ ਕਰਨ ਆਉਂਦਾ ਵੀ ਹੈ ਤਾਂ ਉਹ ਘਰਾਂ ਦੇ ਨਾਂ ਪੁੱਛ ਕੇ ਇੱਕ ਦੁੱਕੇ ਘਰਾਂ ਚ ਸਪਰੇ ਕਰਕੇ ਚਲਾ ਜਾਂਦਾ ਹੈ ਪੂਰੇ ਮੁਹੱਲੇ ਚ ਸਹੀ ਤਰੀਕੇ ਨਾਲ ਫੋਗਿੰਗ ਨਹੀਂ ਹੁੰਦੀ ਇਹ ਆ ਵੀ ਇਹ ਸਾਡਾ ਵਾਰਡ ਨੰਬਰ 16 ਆ ਇਹ ਬਿਲਕੁਲ ਨਿਵਾਰਸ਼ ਹੋਇਆ ਪਿਆ ਹੈ ਇੱਥੇ ਕੋਈ ਪ੍ਰਸ਼ਾਸਨ ਕੋਈ ਕਿਸੇ ਕਿਸਮ ਦਾ ਕੋਈ ਇੱਥੇ ਹੈ ਹੀ ਨਹੀਂ ਸਿਸਟਮ ਔਰ ਡੇਂਗੂ ਘਰ ਘਰ ਵਧਦਾ ਜਾ ਰਿਹਾ ਹੈ तकरीबन 5 ਤੋਂ 6 ਮੌਤਾਂ ਇੱਥੇ ਲਗਾਤਾਰ ਹੋ ਚੁੱਕੀ ਔਰ ਘਰ ਘਰ ਦੇ ਵਿੱਚ ਡੇਂਗੂ ਫੈਦਿਆ ਦਾ ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ ਜੇ ਕੋਈ ਸਪਰੇਅ ਵਾਲਾ ਹੁੰਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਦਾ ਆ ਇੱਥੇ ਪਾਰਟੀ ਬਾਜੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ ਇਹ ਆਪਸ ਵਿੱਚ ਕਿਹ ਹੈ ਲੀਡਰਾਂ ਦੀ ਬੰਦੀ ਨਹੀਂ ਇਹ ਗੱਲ ਕਲੀਅਰ ਆ ਕਿਉਂਕਿ ਨਾ ਤੇ ਪਾਰਾ ਸਾਹਿਬ ਦੀ ਬਹਿਲ ਸਾਹਿਬ ਨਾਲ ਬੰਦੀ ਆ ਨਾ ਬਹਿਲ ਸਾਹਿਬ ਦੀ ਪਾਰਾ ਸਾਹਿਬ ਨਾਲ ਨਾ ਬੱਬਿਆ ਸਾਹਿਬ ਨਾਲ ਇਹਨਾਂ ਦੀ ਆਪਸੀ ਜਿਹੜੀ ਲੜਾਈ ਆ ਉਹਦੇ ਵਿੱਚ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਅਕਲ ਕਰੋ ਸਮਝਦਾਰੀ ਵਰਤੋ ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੀ ਦੀ ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ ਤੇ ਆ ਜਿਹੜਾ ਹੁਣ ਔਖਾ ਟਾਈਮ ਆ ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ ਚੱਲਣਾ ਚਾਹੀਦਾ ਮੈਂ ਕਹਿੰਦਾ ਵੀ ਇਹ ਨੌਜਵਾਨ ਮੁੜੇ ਮਰ ਰਹੇ ਨੇ ਆ ਇੱਕ ਸਾਡੇ ਲਾਗੇ ਬਿਲਕੁਲ ਮਹਾਰਾਜ ਸਾਹਿਬ ਦੇ ਦਰਦ ਹੋਈ ਇੱਕ ਪਰਸੋਂ ਮਰਿਆ ਇੱਕ ਆਜਾ ਹੁਣ ਜੀ ਅਰਥੀਤ ਪਿਆਰ ਹੋ ਰਹੀ ਆ ਔਰ ਬਹੁਤ ਹੀ ਮਤਲਬ ਕਿ ਸਿਆਣੇ ਮੁੜੇ ਜਿਹੜੇ ਬਹੁਤ ਹੀ ਅਨਮੈਰਿਡ ਉਹਨਾਂ ਦੀ ਡੱਟ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪੈਦੇ ਨੇ ਕੋਈ ਪ੍ਰਸ਼ਾਸਨ ਦਾ ਇਹਦੇ ਨਾਲ ਬਿਲਕੁਲ ਧਿਆਨ ਨਹੀਂਗਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਨਾਲ ਧਿਆਨ ਦੇਣ ਆਪਸੇ ਲੜਾਈਆਂ ਆਪਸੇ ਫੋਟ ਛੱਡ ਕੇ ਤੇ ਇਸ ਪਾਸੇ ਨੂੰ ਧਿਆਨ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਕੋਰੇ ਮੇਰੇ ਇੰਨਾ ਡੇਂਗੂ ਫੱਲਿਆ ਹੋਇਆ ਹਰ ਘਰ ਤੇ ਬੰਦਾ ਕੋਈ ਨਾ ਕੋਈ ਬਿਮਾਰ ਪਿਆ ਜੇ ਪ੍ਰਸ਼ਾਸਨ ਵੱਲੋਂ ਕੋਈ ਇਹਦੀ ਹਨੀਤ ਸੋਚ ਸਮਝ ਜਿਹੜੇ ਘਰ ਕੋਈ ਡੇਂਗੂ ਹੋਥੋ ਹਸਪੀਟਲੋਂ ਆਂਦਾਰ ਸਨੇਹਾ ਉਹਦੇ ਘਰੋਂ ਹੋ ਗਏ ਚਲੇ ਜਾਂਦੇ ਕੋਈ ਗੜੀਆਂ ਨਾਰੀਆਂ ਚ ਕੋਈ ਸਪਰੇ ਨਹੀਂ ਹੈਗਾ ਇਹਦੇ 'ਚ ਜੋ ਨੌਜਵਾਨਾਂ ਦੀ ਪਰਸੋ ਵੀ ਇੱਕ ਮੋਟਰ ਹੀ ਹੁਣ ਅਜ ਕਾਜੀ ਦੀ ਵੀ ਚਲੀ ਆਫੇ ਹੁਣੇ ਹੀ ਮੋਟਰ ਹੋਈ ਆ ਉਹ ਵੀ ਵਿਚਾਰਾ 25 26 ਸਾਲ ਦਾ ਹੀ ਨੌਜਵਾਨ ਜਿਹਦੀ ਮੋਟਰ ਹੀ ਆ ਆ ਪਿਛੇ ਹੁਣ 23 40 ਘਟ ਘੜੀ ਚਾਰ ਪੰਜ ਮੋਟਾ ਜਿਹੇ ਅਨਮੈਰਿਡ ਬੱਚਿਆ ਨਹੀਂ ਹੋਈਆਂ ਇਵੇ ਮਾਨੂੰ ਮਰੀ ਬਾਰ ਲੱਗ ਰਿਹਾ ਸਾਰੇ ਘਰ ਸਾਹਮਣੇ ਤੇ ਹੈ ਹਲੇ ਸਾਰੀ ਜਿਹੜੀ ਹੈ ਗਲੀ ਸਾਰੀ ਬੱਚੇ ਜਵਾਨੀਆਂ ਉਹ ਤਾਂ ਸਭ ਸਾਮੀਆਂ ਰਹਿ ਜਾਂ ਤੇ ਬਿਮਾਰੀ ਤੋਂ ਮਰੀ ਬਚਣ ਵਾਸਤੇ ਕੋਈ ਮਰੀ ਹੈ ਨਹੀਂ ਕੋਈ ਕੁਝ ਛਿੜਕਣ ਵਾਲਾ ਨਹੀਂ ਹੈ ਕੋਈ ਕਸ਼ਵ ਨਹੀਂ ਹੈਗਾ ਇਹਦੇ ਕਰ ਇਹ ਤਰ ਰੇਤਨਾ ਕਿ ਕੇ ਵਾਸਤੇ ਇਹੋ ਜੇ ਕਾਫੇ ਨਾ ਹੋਣ ਇਹਨੂੰ ਰੋਕ ਥਾਂ ਕੀਤੀ ਜਾਵੇ